ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਰਾਮ ਰਾਮ ਜੀ, ਕੀ ਹਾਲ ਚਾਲ ਹੈ ਤੁਹਾਡਾ ਸਭ ਦਾ? I hope ਕਿ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਦੋਸਤੋ, ਮੈਂ ਕਰ ਰਿਹਾ ਸੀ ਅੱਜ ਇਨਡਰਾਈਵਰ ਦਾ ਕੰਮ, ਸੈਕਿੰਡ ਡੇ ਸੀ ਮੇਰਾ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਫਿਲਹਾਲ ਦੀ ਫਿਲਹਾਲ ਜੀ। ਸੌਰੀ, ਮੇਰੀ ਆਵਾਜ਼ 'ਚ ਥੋੜ੍ਹਾ ਜਿਹਾ ਨਾ ਫੰਬਲ ਵੱਜ ਜਾਂਦਾ ਹੈ, ਹਕਲਾਪਨ ਜਿਹਾ ਆ ਗਿਆ ਆਵਾਜ਼ 'ਚ, ਪਤਾ ਨਹੀਂ ਕੀ ਹੋ ਗਿਆ। ਸੋਚਾਂ ਫਿਕਰਾਂ ਹੀ ਬਹੁਤ ਨੇ ਭਾਈ, ਕੀ ਕਰੀਏ, ਜ਼ਿੰਦਗੀ ਹੈ ਨਾ, ਜ਼ਿੰਦਗੀ ਦੇ ਨਾਲ ਹੀ ਹੈ, ਜਿੰਨਾ ਚਿਰ ਜ਼ਿੰਦਗੀ ਹੈ ਸੋਚਾਂ ਫਿਕਰਾਂ ਹੈ, ਬੰਦੇ ਦੀ ਜ਼ਿੰਦਗੀ ਇਹ ਸੋਚ ਫਿਕਰਾਂ 'ਚ ਲੰਘ ਜਾਂਦੀ ਹੈ। ਤੇ ਬਾਈ ਯਾਰ, ਕੰਮ ਕਰ ਰਿਹਾ ਸੀ ਮੈਂ ਨਾ ਇਨਡਰਾਈਵਰ ਦਾ, ਮੈਂ ਤੁਹਾਨੂੰ ਜਿੱਦਾਂ ਕਿ ਦੱਸਿਆ, ਤੇ ਨਾ ਇੱਕ ਚੀਜ਼ ਮਹਿਸੂਸ ਕੀਤੀ ਕਿ ਯਾਰ ਕੰਮ ਕੋਈ ਛੋਟਾ ਵੱਡਾ ਨਹੀਂ। ਹਾਲਾਂਕਿ ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ ਕਿ ਕੰਮ ਕੋਈ ਛੋਟਾ ਵੱਡਾ ਨਹੀਂ, ਮਿਹਨਤ ਕਰਨੀ ਚਾਹੀਦੀ ਹੈ, ਪਰ ਇੱਕ ਗੱਲ ਜ਼ਰੂਰ ਹੈ ਬਾਈ ਕਿ ਸਮੇਂ ਦੇ ਹਿਸਾਬ ਨਾਲ ਮਿਹਨਤ ਵੀ ਚੇਂਜ ਹੋ ਗਈ, ਹਨਾ। ਪਹਿਲਾਂ ਹੁੰਦਾ ਸੀ ਕਿ ਬੰਦਾ ਹੱਥ ਨਾਲ ਮਿਹਨਤ ਕਰਦਾ ਸੀ, ਕਿਰਤ ਕਰਦਾ ਸੀ ਤੇ ਆਪਣੀ ਰੋਜੀ ਰੋਟੀ ਕਮਾਉਂਦਾ ਸੀ, ਚਾਰ ਪੈਸੇ ਜਮ੍ਹਾਂ ਕਰਦਾ ਸੀ, ਆਪਣੀ ਜਮ੍ਹਾਂ ਪੂੰਜੀ ਜਿਹਨੂੰ ਕਹਿੰਦੇ ਆ, ਜ਼ਿੰਦਗੀ ਦੀ ਜਮ੍ਹਾਂ ਪੂੰਜੀ ਬਣਾਉਂਦਾ ਸੀ। ਪਰ ਅੱਜ ਦੇ ਸਮੇਂ ਦੇ ਹਿਸਾਬ ਨਾਲ ਬਾਈ ਮੈਂ ਇੱਕ ਗੱਲ ਦੇਖੀ ਹੈ ਕਿ ਨਾ ਹੱਥ ਨਾਲ ਮਿਹਨਤ ਬੰਦਾ ਸਾਰੀ ਜ਼ਿੰਦਗੀ ਕਰੀ ਜਾਵੇ, ਅੱਜ ਦੇ ਸਮੇਂ ਦੀ ਗੱਲ ਕਰ ਰਿਹਾ ਬਾਈ, ਗੁੱਸਾ ਨਾ ਕਰਿਓ ਜੇ ਕਮੈਂਟਾਂ 'ਚ ਤੁਹਾਨੂੰ ਗੁੱਸਾ ਆਇਆ ਵੀ ਨਾ ਤਾਂ ਪਲੀਜ਼ ਮੇਰਾ ਵੀਰ ਗਲਤ ਕਮੈਂਟ ਨਾ, ਵੈਸੇ ਤਾਂ ਯਾਰ ਲੋਕਾਂ ਨੇ ਰੁਕਣਾ ਕਿੱਥੇ ਹੈ ਵੀਰੇ, ਕੋਈ ਗੱਲ ਨਹੀਂ, ਚਲੋ ਤੁਸੀਂ ਆਪਣਾ ਸਵਾਦ ਲਓ, ਠੀਕ ਹੈ ਨਾ। ਮੈਂ ਆਪਣੀ ਗੱਲ ਰੱਖਣ ਦਾ ਹੱਕ ਰੱਖਦਾ ਹਾਂ ਤੇ ਆਪਣੀ ਗੱਲ ਰੱਖਦਾ ਕਿ ਨਾ ਸਮੇਂ ਦੇ ਹਿਸਾਬ ਨਾਲ ਮਿਹਨਤ ਕਰਨ ਦਾ ਤਰੀਕਾ ਵੀ ਚੇਂਜ ਹੋ ਗਿਆ ਬਾਈ। ਅੱਜ ਦੇ ਸਮੇਂ 'ਚ ਜੇ ਚਾਰ ਪੈਸੇ ਜਮ੍ਹਾਂ ਕਰਨੇ ਨੇ ਤੇ ਜੇ ਵਧੀਆ ਜ਼ਿੰਦਗੀ ਜੀਣੀ ਹੈ ਤੇ ਵਧੀਆ ਲਾਈਫ ਸਟਾਈਲ ਰੱਖਣਾ ਹੈ ਤੇ ਵਧੀਆ ਸਭ ਕੁਝ ਹੈ ਨਾ, ਮਤਲਬ ਕਿ ਗੱਡੀ, ਘਰ, ਸਭ ਕੁਝ ਵਧੀਆ ਚਾਹੀਦਾ ਹੈ, ਤਾਂ ਬਾਈ ਦਿਮਾਗ ਦੀ ਮਿਹਨਤ ਦਾ ਜ਼ੋਰ ਮਾਰੋ। ਮੈਂ ਤਾਂ ਇਹੀ ਕਹਾਂਗਾ ਕਿ ਮਿਹਨਤ ਜਿਹੜੀ ਕਰਨੀ ਹੈ ਨਾ, ਦਿਮਾਗ ਤੋਂ ਕਰੋ। ਹੱਥ ਦੀ ਮਿਹਨਤ ਸਾਰੀ ਜ਼ਿੰਦਗੀ ਕਰੀ ਜਾਓਗੇ ਤਾਂ ਬਾਈ ਕੁਝ ਨਹੀਂ ਪੱਲੇ ਪੈਣਾ ਯਾਰ। ਕਿਉਂ? ਕਿਉਂਕਿ ਇੱਕ ਤੁਸੀਂ ਯਾਰ ਲੇਬਰ ਵਾਲਾ, ਦਿਹਾੜੀਦਾਰ ਬੰਦਾ ਦੇਖਦੇ ਹੋ ਕਿ ਸਾਰੀ ਜ਼ਿੰਦਗੀ ਮਿਹਨਤ ਕਰਦਾ ਹੈ, ਮਿਹਨਤ ਕਰਦਾ ਹੈ, ਪਰ ਯਾਰ ਕੀ ਉਹਨੇ ਆਪਣੀ ਨੀਂਦ ਨਹੀਂ ਦੇਖਦਾ ਅਗਲਾ, ਕੁਝ ਨਹੀਂ ਦੇਖਦਾ, ਮਿਹਨਤ ਕਰਨ ਤੇ ਲੱਗਿਆ ਹੋਇਆ ਹੈ, ਹਨਾ। ਪਰ ਸਾਰੀ ਜ਼ਿੰਦਗੀ ਅਗਲਾ ਤੁਹਾਨੂੰ ਕੀ ਲੱਗਦਾ ਇੱਕ ਬਹੁਤ ਭਾਰੀ ਗੱਡੀ ਲੈ ਸਕਦਾ ਹੈ, ਬਹੁਤ ਮਹਿੰਗੀ ਗੱਡੀ ਲੈ ਸਕਦਾ ਹੈ, ਮਹਿੰਗੀ ਛੱਡੋ, ਗੱਡੀ ਵੀ ਲੈ ਸਕਦਾ ਹੈ, ਠੀਕ ਹੈ ਨਾ। ਉਹਨੂੰ ਫਿਕਰ ਇਹੀ ਰਹਿੰਦੀ ਹੈ ਕਿ ਕੱਲ੍ਹ ਨੂੰ ਮੈਂ ਕੁੜੀ ਦਾ ਵਿਆਹ ਵੀ ਕਰਨਾ ਹੈ, ਮੈਂ ਆਪਣੇ ਮੁੰਡੇ ਲਈ ਘਰ ਵੀ ਬਣਾਉਣਾ ਹੈ, ਬਹੂ ਨੇ ਆਉਣਾ ਹੈ ਨਾ, ਇਹ ਚੀਜ਼ਾਂ ਦੀ ਸੋਚ ਰੱਖਦਾ ਅਗਲਾ। ਸੋਚ ਵਧੀਆ, ਮੈਂ ਉਹਦੀ ਸੋਚ ਨੂੰ ਗਲਤ ਨਹੀਂ ਕਹਿ ਰਿਹਾ ਭਾਈ, ਪਰ ਮੈਂ ਇੰਨਾ ਕੁ ਜ਼ਰੂਰ ਕਹਿਣਾ ਚਾਹ ਰਿਹਾ ਕਿ ਦਿਮਾਗ, ਅੱਜ ਜਿਹੜੀ ਮਿਹਨਤ ਹੈ ਨਾ ਅੱਜ ਦੇ ਸਮੇਂ ਦੇ ਹਿਸਾਬ ਨਾਲ, ਉਹ ਦਿਮਾਗ ਤੋਂ ਕਰੋ। ਦਿਮਾਗ ਤੋਂ ਪੈਸਾ ਕਿੱਦਾਂ ਨਿਕਲਣਾ, ਅੱਜ ਦੇ ਟਾਈਮ 'ਚ ਇੰਟਰਨੈਟ ਤੇ ਪੈਸਾ ਕਿੱਦਾਂ ਕਮਾਉਣਾ, ਹਨਾ, ਟੈਕਨੀਕਲੀ ਪੈਸਾ ਕਿੱਦਾਂ ਕਮਾਉਣਾ। ਲੋਕ ਕਹਿੰਦੇ ਨੇ ਕਿ ਇੰਡੀਆ 'ਚ ਪੈਸਾ ਨਹੀਂ ਹੈ ਬਾਈ, ਇੰਡੀਆ 'ਚ ਰੁਜ਼ਗਾਰ ਨਹੀਂ ਹੈ। ਆਪਾਂ ਬੈਠੇ ਹੀ ਬਾਈ ਸਰਕਾਰਾਂ ਦੇ ਡਿਪੈਂਡ ਹੈ, ਆਪਾਂ ਸਰਕਾਰਾਂ ਦੇ ਆਸਰੇ ਬੈਠੇ ਹਾਂ। ਸਰਕਾਰਾਂ ਦੇ ਆਸਰੇ ਬੈਠੇ ਬੈਠੇ ਆਪਾਂ ਨੂੰ ਕਿੰਨੀ ਮੁੱਦਤਾਂ ਪੁਸ਼ਤਾਂ ਬੀਤ ਗਈ ਵੀਰੇ ਸਾਡੀਆਂ, ਪਤਾ ਨਹੀਂ ਕਿੰਨੀਆਂ, ਠੀਕ ਹੈ ਨਾ। ਹਕੂਮਤ ਭਾਵੇਂ ਕਿਸੇ ਟਾਈਮ ਦੀ ਸੀ, ਭਾਵੇਂ ਮੁਗਲਾਂ ਦੀ ਸੀ, ਭਾਵੇਂ ਹਿੰਦੂਆਂ ਦੀ ਸੀ, ਭਾਵੇਂ ਸਿੱਖਾਂ ਦੀ ਸੀ, ਕਿਸੇ ਵੀ ਸਮੇਂ ਦੀ ਸੀ, ਠੀਕ ਹੈ ਨਾ। ਉਸ ਸਮੇਂ 'ਚ ਹਮੇਸ਼ਾ ਗਰੀਬ ਦਾ ਤਾਂ ਗਰੀਬ ਹੀ ਰਿਹਾ, ਗਰੀਬ ਬੰਦਾ ਹਮੇਸ਼ਾ ਗਰੀਬ ਰਿਹਾ, ਨੀਚੇ ਦਾ ਨੀਚੇ ਹੀ ਰਿਹਾ, ਠੀਕ ਹੈ ਨਾ। ਉਹਦਾ ਕਾਰਨ ਕੀ ਹੈ ਵੀਰੇ? ਕਿਉਂਕਿ ਅਗਲੇ ਦਿਮਾਗੀ ਤੌਰ ਤੇ ਸਾਡਾ ਸ਼ੋਸ਼ਣ ਕਰਦੇ ਰਹੇ ਤੇ ਆਪਾਂ ਸ਼ੋਸ਼ਣ ਕਰਵਾਉਂਦੇ ਰਹੇ, ਹੈ ਨਾ। ਮੇਰੀ ਗੱਲਾਂ ਦਾ ਵੀਰੇ ਗੁੱਸਾ ਨਾ ਕਰਿਓ, ਮੈਂ ਵਾਰ-ਵਾਰ ਕਹਿ ਰਿਹਾ, ਮੇਰਾ ਮੋਟਿਵ ਕਿਸੇ ਧਰਮ ਨੂੰ ਜੋ ਹੈ ਟਾਰਗੇਟ ਕਰਨਾ ਨਹੀਂ, ਕਿਸੇ ਉਸ ਨੂੰ ਟਾਰਗੇਟ ਕਰਨਾ ਨਹੀਂ। ਤਾਂ ਹੀ ਮੈਂ ਆਪਣੀ ਹਰੇਕ ਵੀਡੀਓ 'ਚ ਸਤਿ ਸ੍ਰੀ ਅਕਾਲ, ਰਾਮ ਰਾਮ ਜੀ, ਅਸਲਾਮ ਅਲੈਕੁਮ ਜੀ ਸਭ ਨੂੰ ਪਹਿਲਾਂ ਹੀ ਬੁਲਾ ਦਿੰਦਾ, ਤਾਂ ਕਿ ਆਪਾਂ ਸਾਰੇ ਧਰਮਾਂ ਦੀ ਰਿਸਪੈਕਟ ਕਰੀਏ, ਕਿਉਂਕਿ ਸਾਰੇ ਧਰਮਾਂ ਨੂੰ ਅੱਗੇ ਲੈ ਕੇ ਚੱਲਣਾ ਆਪਾਂ। ਆਪਣੇ ਲਈ ਇਨਸਾਨੀਅਤ ਵੱਡੀ ਹੈ, ਨਾ ਕਿ ਧਰਮ, ਠੀਕ ਹੈ ਨਾ ਬਾਈ। ਤੇ ਮੈਂ ਯਾਰ ਮੇਨ ਇਹੀ ਗੱਲ ਕਹਿਣਾ ਚਾਹਾਂਗਾ ਕਿ ਹਮੇਸ਼ਾ ਗਰੀਬ ਦਾ ਸ਼ੋਸ਼ਣ ਹੋਇਆ ਹੈ, ਕਿਉਂਕਿ ਗਰੀਬ ਦਾ ਇਸਤੇਮਾਲ ਹੁੰਦਾ ਹੈ, ਗਰੀਬ ਦੇ ਟੈਲੈਂਟ ਦਾ ਇਸਤੇਮਾਲ ਹੁੰਦਾ ਹੈ, ਗਰੀਬ ਦੇ ਟੈਲੈਂਟ ਦਾ ਉਹਨੂੰ ਜੋ ਹੈ ਹੱਕ ਨਹੀਂ ਮਿਲਦਾ।
ਇੱਕ ਅਸੀਂ ਪੜ੍ਹਦੇ ਹੁੰਦੇ ਸੀ ਕਾਲਜ ਟਾਈਮ ਤੇ ਮਾਰਕਸਵਾਦ, ਕਾਰਲ ਮਾਰਕਸ ਦਾ ਸਿਧਾਂਤ ਹੈ ਮਾਰਕਸਵਾਦ, ਠੀਕ ਹੈ। ਤੇ ਉਹ 'ਚ ਉਹਨੇ ਸਾਰਾ ਕੁਝ ਸਮਝਾਇਆ ਹੋਇਆ ਕਿ ਪੂੰਜੀਵਾਦੀ ਸਿਧਾਂਤ ਕਿੱਦਾਂ ਜਿਹੜਾ ਗਰੀਬ ਦਾ ਸ਼ੋਸ਼ਣ ਹੁੰਦਾ ਹੈ, ਜਿਹੜੇ ਪੂੰਜੀਪਤੀ ਆ ਉਹ ਗਰੀਬਾਂ ਦਾ ਸ਼ੋਸ਼ਣ ਕਰਦੇ ਆ, ਕਿੱਦਾਂ ਉਹਨਾਂ ਦਾ ਇਸਤੇਮਾਲ ਕਰਦੇ ਆ। ਤੇ ਵੀਰੇ ਅੱਜ ਵੀ ਉਹੀ ਹੋ ਰਿਹਾ ਹੈ। ਅੱਜ ਇੱਕ ਬੇਰੁਜ਼ਗਾਰ ਬੰਦਾ ਇਸ ਫਿਕਰ 'ਚ ਪਿਆ ਕਿ ਮੇਰੇ ਕੋਲ ਰੁਜ਼ਗਾਰ ਨਹੀਂ, ਮੈਂ ਚਾਰ ਪੈਸੇ ਕਮਾਣੇ, ਮੈਂ ਕਮਾਵਾਂ ਤਾਂ ਕਮਾਵਾਂ ਕਿੱਥੋਂ ਹੈ? ਕਿਉਂਕਿ ਹਰ ਇੱਕ ਬੰਦੇ ਦਾ ਨਾ ਇੰਟਰਸਟ ਕਿਸੇ ਨਾ ਕਿਸੇ ਕੰਮ 'ਚ ਹੁੰਦਾ ਵੀਰੇ। ਹਰ ਬੰਦਾ ਸਾਰੇ ਕੰਮ ਤਾਂ ਨਹੀਂ ਕਰਦਾ, ਉਹ ਕਿਸੇ ਇੱਕ ਕੰਮ 'ਚ ਬੈਸਟ ਦੇ ਸਕਦਾ, ਵੀ ਕਿਸੇ ਇੱਕ ਕੰਮ 'ਚ ਆਪਣਾ ਇੰਟਰਸਟ ਹੁੰਦਾ ਉਹਦਾ। ਪਰ ਗੱਲ ਕੀ ਹੁੰਦੀ ਹੈ ਵੀਰੇ ਕਿ ਉਹਨੂੰ ਮੁਕਾਮ ਨਹੀਂ ਮਿਲਦਾ ਸਹੀ, ਹੈ ਨਾ, ਸਹੀ ਮੌਕਾ ਨਹੀਂ ਮਿਲਦਾ, ਸਹੀ ਮੁਕਾਮ ਨਹੀਂ ਮਿਲਦਾ। ਆਪਾਂ ਕਹਿ ਦਿੰਦੇ ਹਾਂ ਅਗਲਾ ਵਿਹਲੜ ਹੈ, ਫਲਾਣਾ ਹੈ, ਢਿਮਕਾ। ਬਈ ਕੋਈ ਅੱਜ ਦੇ ਟਾਈਮ 'ਚ ਵਿਹਲਾ ਨਹੀਂ, ਕੋਈ ਲੱਥ ਨਹੀਂ, ਵਿਹਲੜ ਬੰਦੇ ਨੂੰ ਲੱਥ ਵੀ ਕਹਿੰਦੇ ਕਈ ਜਗ੍ਹਾ, ਠੀਕ ਹੈ। ਕੋਈ ਵਿਹਲਾ ਨਹੀਂ, ਕੋਈ ਲੱਥ ਨਹੀਂ ਵੀਰੇ, ਸਾਰੇ ਆਪਣੇ ਵੱਲੋਂ ਮਿਹਨਤ ਕਰਨ ਲੱਗੇ ਹੁੰਦੇ ਆ, ਇਸ ਲਈ ਕਿਸੇ ਨੂੰ ਘੱਟ ਨਾ ਸਮਝੋ, ਠੀਕ ਹੈ ਨਾ। ਬਸ ਗੱਲ ਹੈ ਕਿ ਉਹਨੂੰ ਯਾਰ ਸਹੀ ਗਾਈਡੈਂਸ ਕਰੋ, ਉਹਨੂੰ ਮੋਟੀਵੇਟ ਕਰੋ, ਉਹਨੂੰ ਡੇਗੋ ਨਾ, ਉਹਨੂੰ ਗੇਰੋ ਨਾ ਕਿ ਬਾਈ ਤੂੰ ਤਾਂ ਵਿਹਲਾ, ਤੂੰ ਤਾਂ ਕਰ ਨਹੀਂ ਸਕਦਾ, ਤੂੰ ਆਪਣੇ ਮਾਂ ਪਿਓ ਨੂੰ ਰੋਟੀ ਨਹੀਂ ਦੇ ਸਕਦਾ, ਤੂੰ ਆਪਣੀ ਜਨਾਨੀ ਨੂੰ ਨਹੀਂ ਕੱਪੜੇ ਦਵਾ ਸਕਦਾ, ਤੂੰ ਆਪਣੇ ਬੱਚਿਆਂ ਦਾ ਖਰਚਾ ਨਹੀਂ ਚੱਕ ਸਕਦਾ। ਇਹ ਚੀਜ਼ ਲਈ ਕਦੇ ਕਿਸੇ ਨੂੰ ਡੀਮੋਟੀਵੇਟ ਨਾ ਕਰੋ ਬਾਈ। ਕੀ ਪਤਾ ਅਗਲਾ ਕਿੱਥੋਂ ਤੱਕ ਮਾਰ ਕਰਦਾ ਹੋਵੇ, ਕੀ ਪਤਾ ਉਹਦੀ ਸੋਚ ਕਿੱਥੋਂ ਤੱਕ ਹੋਵੇ, ਹਨਾ, ਜਿੱਥੇ ਤੱਕ ਅਸੀਂ ਸੋਚ ਹੀ ਨਾ ਸਕਦੇ ਹੋਵੇ। ਇਸ ਕਰਕੇ ਵੀਰੇ ਜਿਹੜੀ ਮਿਹਨਤ ਹੈ ਨਾ, ਦੇ ਸਮੇਂ ਦੇ ਹਿਸਾਬ ਨਾਲ ਦਿਮਾਗ ਤੋਂ ਕਰੋ। ਕੋਈ ਗੱਲ ਨਹੀਂ ਯਾਰ, ਸਟਰਗਲ ਹੈ। ਹੁਣ ਮੇਰਾ ਵੀ, ਮੈਂ ਤੁਹਾਨੂੰ ਸੱਚ ਦੱਸਾਂ ਤਾਂ ਮੈਂ ਸੋਸ਼ਲ ਮੀਡੀਆ ਤੇ ਕਾਫੀ ਸਮੇਂ ਤੋਂ ਲੱਗਾ ਹੋਇਆ, ਪਰ ਮੈਂ ਯਾਰ ਠਾਣੀ ਹੋਈ ਹੈ ਕਿ ਸੋਸ਼ਲ ਮੀਡੀਆ ਤਾਂ ਕਰਨਾ ਹੀ ਕਰਨਾ ਹੈ। ਇਹ ਜ਼ਰੂਰੀ ਨਹੀਂ ਕਿ ਪੈਸਾ ਹੀ ਹੈ ਉਹ ਤੋਂ, ਮਤਲਬ ਵੀ ਉਹ ਤੋਂ ਜਿਹੜਾ ਪੈਸਾ ਕਮਾਉਣਾ ਹੈ, ਜ਼ਰੂਰੀ ਨਹੀਂ ਕਿ ਮੈਂ ਆਪਣੇ ਆਰਾਮਦਾਰੀ ਲਈ ਕਹਿੰਦਾ ਹੈ। ਉਹ ਮੇਰਾ ਇੱਕ ਬਸ ਹਿੰਡ ਹੈ, ਮੈਂ ਪੁਗਾਣੀ ਹੈ, ਠੀਕ ਹੈ ਨਾ। ਮੇਰੇ ਆਪਣੇ ਉੱਚ ਹੈ ਕਿ ਸੋਸ਼ਲ ਮੀਡੀਆ ਤੋਂ ਪੈਸਾ ਕਮਾ ਕੇ ਮੈਨੂੰ ਖੁਸ਼ੀ ਮਿਲਦੀ ਹੈ ਕਿ ਹਾਂ ਯਾਰ ਮੈਂ ਪੈਸਾ ਕਮਾ ਲਿਆ, ਠੀਕ ਹੈ ਨਾ। ਹੁਣ ਕਰੀ ਬਈ ਕੰਮ ਜਾਂਦੇ ਆ, ਖਰਚੇ ਪੱਤੇ ਲਈ ਇਨਡਰਾਈਵਰ ਕਰ ਰਹੇ ਹਾਂ, ਕਦੇ ਕੋਈ ਕੰਮ ਕਰਦੇ ਹਾਂ, ਕਦੇ ਕੋਈ ਕੰਮ ਕਰਦੇ ਹਾਂ, ਕਰਨਾ ਪੈਂਦਾ ਬਈ, ਕੀ ਕਰੀਏ, ਪਾਪੀ ਪੇਟ ਲਈ ਬਹੁਤ ਕੁਝ ਕਰਨਾ ਪੈਂਦਾ, ਘਰ ਦੇ ਪਾਲਣੇ ਪੈਂਦੇ ਨੇ, ਠੀਕ ਹੈ ਨਾ, ਸਭ ਕੁਝ ਦੇਖਣਾ ਪੈਂਦਾ ਹੈ। ਪਰ ਗੱਲ ਹੈ ਜਿਹੜੀ ਇੰਨੀ ਕੁ ਹੈ ਕਿ ਹਾਰਡ ਵਰਕ ਨਾਲੋਂ ਸਮਾਰਟ ਵਰਕ ਤੇ, ਯਾਨੀ ਕਿ ਦਿਮਾਗ ਦੀ ਮਿਹਨਤ ਤੇ ਜਿਹੜਾ ਜ਼ੋਰ ਦਿਓ, ਕਿਉਂਕਿ ਹਾਰਡ ਵਰਕ ਵੀਰੇ ਤੁਸੀਂ ਹੱਥ ਦੀ ਮਿਹਨਤ ਉਦੋਂ ਤੱਕ ਕਰ ਸਕਦੇ ਹੋ ਜਦੋਂ ਤੱਕ ਤੁਹਾਡੇ ਹੱਥ ਪੈਰ ਸਲਾਮਤ ਨੇ। ਇੱਕ ਦਿਨ ਬੁਢਾਪਾ ਆ ਜਾਏਗਾ, ਤੁਸੀਂ ਬੈਠ ਜਾਓਗੇ, ਠੀਕ ਹੈ ਨਾ, ਸਰੀਰ ਨੇ ਵੀ ਸਾਥ ਦੇਣਾ ਛੱਡ ਦੇਣਾ, ਸਰੀਰ ਨੇ ਡਿੱਗ ਜਾਣਾ, ਮੁਹਤਾਜ ਹੋ ਜਾਓਗੇ ਕਿ ਕੋਈ ਮੈਨੂੰ ਇੱਥੋਂ ਚੱਕ ਕੇ ਉੱਥੇ ਬਿਠਾ ਦੇਵੇ, ਕੋਈ ਇੱਥੋਂ ਚੱਕ ਕੇ ਉੱਥੇ ਪਾ ਦੇਵੇ, ਕੋਈ ਇੱਥੋਂ ਚੱਕ ਕੇ ਉੱਥੇ ਰੱਖ ਦੇਵੇ, ਕੋਈ ਮੈਨੂੰ ਰੋਟੀ ਖਵਾ ਦੇਵੇ, ਕੋਈ ਮੈਨੂੰ ਬਾਥਰੂਮ ਲੈ ਜਾਵੇ, ਕੋਈ ਮੈਨੂੰ ਲੈਟਰਿਨ ਲੈ ਜਾਵੇ, ਹਨਾ। ਹਰ ਇੱਕ ਕੰਮ ਲਈ ਬੰਦਾ ਮੁਹਤਾਜ ਹੋ ਜਾਂਦਾ ਹੈ। ਪਰ ਸਮਾਰਟ ਵਰਕ ਇੱਦਾਂ ਦੀ ਚੀਜ਼ ਹੈ ਨਾ ਵੀਰੇ ਕਿ ਤੁਸੀਂ ਅੱਜ ਪੈਸਾ ਕਮਾਓਗੇ, ਤੁਹਾਡਾ ਲਾਈਫ ਟਾਈਮ ਆਉਂਦਾ ਹੀ ਰਹਿਣਾ, ਆਉਂਦਾ ਹੀ ਰਹਿਣਾ। ਤੁਸੀਂ ਕੱਲ੍ਹ ਨੂੰ ਮਰ ਵੀ ਗਏ, ਤੁਹਾਡੀ ਪੁਸ਼ਤਾਂ ਦੇ ਕੰਮ ਆਉਣਾ ਵੀਰੇ ਉਹ ਪੈਸਾ, ਠੀਕ ਹੈ ਨਾ। ਪਰ ਹਾਰਡ ਵਰਕ 'ਚ ਕੀ ਹੈ, ਤੁਸੀਂ ਜਦੋਂ ਤੱਕ ਜੀਓਗੇ, ਜਦੋਂ ਤੱਕ ਤੁਹਾਡੇ ਹੱਥ ਪੈਰ ਸਲਾਮਤ ਨੇ, ਤੁਸੀਂ ਉਦੋਂ ਤੱਕ ਹੀ ਪੈਸਾ ਕਮਾ ਸਕਦੇ ਹੋ, ਠੀਕ ਹੈ ਨਾ। ਇਸ ਨਾਲ ਠੀਕ ਹੈ, ਹਾਰਡ ਵਰਕ ਵੀ ਕਰੋ, ਆਪਣੇ ਖਰਚੇ ਪਾਣੀ ਲਈ ਕਰੋ, ਪਰ ਜਿਹੜਾ ਜ਼ੋਰ ਹੈ ਨਾ ਵੀਰੇ, ਸਮਾਰਟ ਵਰਕ ਤੇ ਦਿਓ ਯਾਰ। ਸਮਾਰਟ ਵਰਕ ਵਰਗੀ ਮੌਜ ਕਿਤੇ ਨਹੀਂ, ਠੀਕ ਹੈ ਨਾ। ਠੀਕ ਹੈ, ਕਮੈਂਟਾਂ 'ਚ ਭਾਈ ਜਿਹਨੇ ਗਾਲਾਂ ਕੱਢਣੀਆਂ ਉਹ ਤਾਂ ਕੱਢਣੀਆਂ, ਹੁਣ ਆਪਾਂ ਕੁਝ ਨਹੀਂ ਕਰ ਸਕਦੇ। ਬਥੇਰੀ ਤਰ੍ਹਾਂ ਦੀ ਦੁਨੀਆ, ਬਥੇਰੀ ਤਰ੍ਹਾਂ ਦੀ ਸੋਚ ਹੈ ਲੋਕਾਂ ਦੀ, ਠੀਕ ਹੈ ਨਾ। ਆਪਾਂ ਯਾਰ ਆਪਣੇ ਕੰਮ ਤੇ ਫੋਕਸ ਕਰੀਏ, ਅਗਲੇ ਆਪਣੇ ਕੰਮ ਤੇ ਫੋਕਸ ਕਰਦੇ ਨੇ। ਕੀ ਪਤਾ ਅਗਲਿਆਂ ਦਾ ਕੰਮ ਹੀ ਗਾਲਾਂ ਕੱਢਣਾ ਹੋਵੇ, ਹਨਾ, ਤੇ ਕੱਢੀ ਜਾਓ ਭਾਈ, ਕਰੀ ਜਾਓ ਚੁਗਲੀਆਂ, ਕੋਈ ਗੱਲ ਨਹੀਂ, ਠੀਕ ਹੈ ਨਾ। ਜੇ ਕਿਸਮਤ 'ਚ ਹੋਇਆ ਭਾਈ ਬਣ ਜਾਵਾਂਗੇ, ਨਹੀਂ ਹੋਇਆ ਨਾ ਬਣਾਂਗੇ, ਠੀਕ ਹੈ ਨਾ। ਜੋ ਕਿਸਮਤ 'ਚ ਹੋਇਆ ਉਹਨੂੰ ਤਾਂ ਕੋਈ ਖੋਹ ਹੀ ਨਹੀਂ ਸਕਦਾ। ਜੋ ਰੱਬ ਨੇ, ਜੋ ਅੱਲਾ ਨੇ ਕਿਸਮਤ 'ਚ ਲਿਖਤਾ, ਉਹਨੂੰ ਹਰ ਹਾਲ 'ਚ ਤੁਹਾਨੂੰ ਮਿਲ ਕੇ ਹੀ ਰਹਿਣਾ ਉਹ ਚੀਜ਼, ਠੀਕ ਹੈ। ਉਹਨੂੰ ਦੁਨੀਆ ਦੀ ਕਿੱਡੀ ਮਰਜ਼ੀ ਤਾਕਤ ਹੋਵੇ, ਕੋਈ ਨਹੀਂ ਤੁਹਾਡੇ ਤੋਂ ਖੋਹ ਸਕਦਾ। ਉਹ ਤੁਹਾਡੇ ਕਿਸਮਤ 'ਚ ਜਿਹੜੀ ਲਿਖਤੀ ਨਾ ਰੱਬ ਨੇ, ਉਹ ਮਿਲ ਕੇ ਰਹਿਣੀ ਹੈ, ਠੀਕ ਹੈ ਨਾ। ਤੇ ਦੂਜੇ ਦੀ ਕਿਸਮਤ ਦਾ ਤੁਸੀਂ ਨਹੀਂ ਖਾ ਸਕਦੇ, ਇਹ ਗੱਲ ਵੀ ਸੱਚ ਹੈ ਬਾਈ, ਠੀਕ ਹੈ ਨਾ? ਤੇ ਬਾਕੀ ਮੈਂ ਤਾਂ ਯਾਰ ਇਹੀ ਕਹੂੰਗਾ ਕਿ ਕਿਸੇ ਨੂੰ ਡੀਮੋਟੀਵੇਟ ਨਾ ਕਰੋ ਤੇ ਮਿਹਨਤ ਕਰਨੀ ਹੈ ਤਾਂ ਦਿਮਾਗ ਦੀ ਕਰੋ, ਤਾਂ ਕਿ ਤੁਹਾਡੀ ਪੀੜ੍ਹੀਆਂ ਆਉਣ ਵਾਲੀਆਂ ਤੁਹਾਨੂੰ ਯਾਦ ਕਰਨ ਕਿ ਭਾਈ ਸਾਡੇ ਦਾਦੇ ਪੜਦਾਦਿਆਂ ਨੇ ਸਾਡੇ ਲਈ ਕੁਝ ਕੀਤਾ ਸੀ, ਠੀਕ ਹੈ ਨਾ? ਅੱਜ ਜਿਨ੍ਹਾਂ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ, ਅੱਜ ਅਗਲੇ ਦੁਆਵਾਂ ਦਿੰਦੇ ਹੋਣੇ ਕਿ ਸਾਡੇ ਦਾਦੇ ਪੜਦਾਦੇ ਨੇ ਕਮਾਈਆਂ ਹੈ। ਹੁਣ ਜੇ ਇੱਕ ਉਹ ਲੋਕ ਵੀ ਨੇ ਜਿਹੜੇ ਝੁੱਗੀਆਂ 'ਚ ਸਮਾਂ ਕੱਟ ਰਹੇ ਨੇ, ਠੀਕ ਹੈ ਨਾ? ਕਿਉਂਕਿ ਬਾਈ ਆਪਾਂ ਜੋ ਖਾਂਦੇ ਆ, ਕਮਾਉਂਦੇ ਆ, ਆਪਾਂ ਉਡਾਉਂਦੇ ਆ ਬਸ, ਕਿਉਂਕਿ ਆਪਣਾ ਗੁਜ਼ਾਰਾ ਹੀ ਮੁਸ਼ਕਲ ਨਾਲ ਚੱਲਦਾ ਹੈ ਯਾਰ। ਆਪਾਂ ਕਿੱਥੋਂ ਜਮ੍ਹਾਂ ਕਰ ਲਾਂਗੇ, ਹਨਾ? ਆਪਾਂ ਪੁਸ਼ਤਾਂ ਲਈ ਕਿੱਥੇ ਜਮ੍ਹਾਂ ਕਰ ਲਾਂਗੇ? ਆਪਾਂ ਤਾਂ ਆਪਣੀ ਦਵਾਈ ਬੂਟੀ ਲਈ ਨਹੀਂ ਜਮ੍ਹਾਂ ਕਰ ਸਕਦੇ। ਤਾਂ ਇਸ ਕਰਕੇ ਮੇਰਾ ਵੀਰ ਬਣ ਕੇ ਨਾ ਸਮਾਰਟ ਵਰਕ ਤੇ ਯਾਰ ਜ਼ੋਰ, ਠੀਕ ਹੈ ਨਾ? ਸਮਾਰਟ ਵਰਕ, ਜੌਬ ਕਰੋ, ਸਭ ਕੁਝ ਕਰੋ ਜੇ ਇੰਟਰਸਟ ਹੈ ਤੁਹਾਡਾ, ਪਰ ਨਾਲ ਨਾਲ ਸਮਾਰਟ ਵਰਕ ਕਰੋ, ਤਾਂ ਕਿ ਪਰਮੀਸ਼ ਵਰਮਾ ਦੇ ਉਹ ਗਾਣੇ ਦੀ ਲਾਈਨ ਸੁਣੀ ਹੋਣੀ ਤੁਸੀਂ, ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ, ਐਦਾਂ ਦੇ ਮੈਂ ਕੰਮ ਕੁਝ ਕਰੇ ਹੋਏ ਆ। ਸੌਰੀ, ਸੌਰੀ ਵੀਰੇ, ਮੇਰੇ ਤੋਂ ਪਰਮੀਸ਼ ਵਰਮਾ ਕਹਿ ਹੋ ਗਿਆ, ਬਾਈ ਸਿੰਗੇ ਦਾ ਗਾਣਾ ਹੈ ਯਾਰ, ਪਤਾ ਨਹੀਂ ਜਿਹੜੇ ਮਰਜ਼ੀ ਬਾਈ ਦਾ ਗਾਣਾ ਯਾਰ, ਗਾਣੇ ਦੀ ਲਾਈਨ ਬੜੀ ਘੈਂਟ ਹੈ, ਠੀਕ ਹੈ ਨਾ? ਤੇ ਆਪਾਂ ਉਹ ਚੀਜ਼ ਸੱਚ ਕਰਕੇ ਦਿਖਾਣੀ ਹੈ, ਠੀਕ ਹੈ ਨਾ? ਤੇ ਕਰਨੀ ਮੇਰੇ ਵੀਰਾਂ ਨੇ ਸਭ ਨੇ ਹੈ, ਤੇ ਤੁਸੀਂ ਹਰ ਇੱਕ ਦੀ ਸਪੋਰਟ ਕਰੋ, ਆਪਸ 'ਚ ਸਪੋਰਟ ਕਰੋ। ਖਾਸ ਕਰ ਮੇਰੇ ਪੰਜਾਬੀ ਵੀਰਾਂ ਨੂੰ ਰਿਕੁਐਸਟ ਹੈ ਕਿ ਬਾਈ ਦੁਨੀਆ ਇੰਟਰਨੈਟ ਤੇ ਆ ਗਈ, YouTube ਤੇ ਆ ਗਈ, ਤੁਸੀਂ ਹਾਲੇ ਵੀ ਸਿਰਫ 20% ਲੋਕ YouTube ਤੇ ਨੇ ਪੰਜਾਬ ਦੇ, ਠੀਕ ਹੈ, ਵੱਧ ਤੋਂ ਵੱਧ 30 ਹੋ ਗਏ ਨੇ, 70% ਖਾਲੀ ਪਏ ਨੇ ਜੇ ਲੋਕ। ਜੇ ਤੁਸੀਂ ਵੀ ਇਹ ਸੋਚ ਕੇ ਬੈਠੇ ਹੋ ਨਾ ਕਿ ਬਾਈ ਕੰਮ ਨਹੀਂ ਹੈ, ਕੰਮ ਨਹੀਂ ਹੈ, ਕੰਮ ਵਾਧੂ ਹੈ। ਮੈਂ ਕਹਿੰਦਾ ਜਿੰਨਾ ਕੰਮ ਇੰਟਰਨੈਟ ਦਾ, YouTube ਤੇ, YouTube ਦਾ ਇੰਡੀਆ 'ਚ ਹੈ ਨਾ, ਕਿਤੇ ਨਹੀਂ ਹੈ ਪੂਰੀ ਦੁਨੀਆ 'ਚ, ਪੂਰੇ ਵਰਲਡ 'ਚ ਕਿਤੇ ਨਹੀਂ ਹੈ। ਅਗਰ ਇੱਥੇ 150 ਕਰੋੜ ਦੀ ਆਬਾਦੀ ਹੈ ਨਾ, ਤਾਂ ਉਹੀ 150 ਕਰੋੜ ਦੀ ਆਬਾਦੀ ਹੀ ਤੁਹਾਡੀ ਤਰੱਕੀ ਦਾ ਕਾਰਨ ਬਣੇਗੀ। ਤੁਸੀਂ ਕਹਿੰਦੇ ਹੋ ਨਾ ਕਿ ਮੁਲਕ ਦੀ 150 ਕਰੋੜ ਆਬਾਦੀ ਨੇ ਮੁਲਕ ਪਿੱਛੇ ਰੱਖਿਆ ਹੋਇਆ ਹੈ, ਉਸੇ 150 ਕਰੋੜ ਦੀ ਆਬਾਦੀ ਤੋਂ ਤੁਸੀਂ ਪੈਸਾ ਵੀ ਕਮਾ ਸਕਦੇ ਹੋ ਵੀਰੇ, ਠੀਕ ਹੈ ਨਾ? ਹੁਣ ਇਹ ਕਿੱਦਾਂ ਕਮਾਉਣਾ ਹੈ, ਕਦੋਂ ਕਮਾਉਣਾ ਹੈ, ਕਿੰਨਾ ਕਮਾਉਣਾ ਹੈ, ਤੁਹਾਡੇ ਹੱਥ 'ਚ ਹੈ, ਠੀਕ ਹੈ ਨਾ? ਆਪਣਾ ਕੰਮ ਤਾਂ ਗਾਈਡ ਕਰਨਾ ਹੈ ਤੇ ਗਾਈਡ ਕਰਤਾ ਮੈਂ। ਤੇ ਮੇਰਾ ਵੀਰ, ਮੈਂ ਤਾਂ ਯਾਰ ਜਿੰਨੀ ਕੁ ਮੋਟੀਵੇਸ਼ਨ ਮੇਰੇ ਕੋਲ ਹੁੰਦੀ ਹੈ, ਆਪਣੇ ਆਪ ਤੋਂ ਲੈਂਦਾ ਵੀਰੇ। ਐਕਸਟਰਨਲ ਮੋਟੀਵੇਸ਼ਨ ਕਿਸੇ ਤੋਂ ਨਾ ਲਓ ਕਿ ਹਾਂ ਉਹਨੂੰ ਦੇਖ ਕੇ ਮੋਟੀਵੇਟ ਹੋ ਗਏ, ਯਾਰ ਆਹ ਪੁਲਿਸ ਅਫਸਰ ਹੈ, ਆਹ ਐਕਟਰ ਹੈ, ਆਹ ਫਲਾਣਾ ਹੈ, ਆਹ ਢਿਮਕਾ ਹੈ, ਮੈਂ ਇੱਦਾਂ ਦਾ ਬਣਨਾ। ਨਾ, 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 ਨਾ ਮੇਰਾ ਵੀਰ, ਜਦੋਂ ਤੁਸੀਂ ਟੁੱਟਦੇ ਹੋ ਨਾ, ਸਭ ਤੋਂ ਵੱਡੀ ਮੋਟੀਵੇਸ਼ਨ ਤੁਹਾਡੇ ਲਈ ਉਹ ਹੁੰਦੀ ਹੈ ਜਦੋਂ ਤੁਸੀਂ ਡਿੱਗਦੇ ਹੋ, ਜਦੋਂ ਤੁਹਾਨੂੰ ਕੋਈ ਚਾਰ ਬੋਲ ਮਾਰਦਾ, ਜਦੋਂ ਤੁਹਾਨੂੰ ਕੋਈ ਹੰਕਾਰੇ ਹੋਏ ਬੋਲ ਬੋਲਦਾ ਹੈ, ਉਦੋਂ ਤੁਹਾਡੀ ਮੋਟੀਵੇਸ਼ਨ ਬਣਦੀ ਹੈ। ਉਹ ਚੀਜ਼ ਤੋਂ ਨਹੀਂ ਮੋਟੀਵੇਸ਼ਨ ਚੱਕੋ, ਨਾ ਕਿ ਆਪਣੇ ਆਪ ਨੂੰ ਡੇਗੋ, ਕਿਉਂਕਿ ਉਹ ਚੀਜ਼ ਨੇ ਤੁਹਾਡੇ ਮਾਈਂਡ ਸੈਟ ਨੂੰ ਚੇਂਜ ਕਰਕੇ ਰੱਖਣਾ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝਾ ਲਿਆ ਕਿ ਇਹ ਤਾਂ ਸਾਲਾ ਪਾਗਲ ਹੈ, ਮੈਂ ਤਾਂ ਆਪਣੇ ਲਈ ਜੀਣਾ ਹੈ, ਮੈਂ ਕਰਨਾ ਹੈ, ਮੈਂ ਬਣਾਉਣਾ ਹੈ ਕੁਝ ਨਾ ਕੁਝ, ਠੀਕ ਹੈ ਨਾ? ਤੇ ਮਿਲਦੇ ਹਾਂ ਇਸੇ ਨਾਲ ਨੈਕਸਟ ਵਲੌਗ ਚ। Keep supporting, take care, love you all.